ਸਾਹਿਬਜ਼ਾਦਿਆਂ ਦੀਆਂ ਰਗਾਂ ਵਿੱਚ ਪਿਤਾ ਦਸ਼ਮੇਸ਼ ਦਾ ਖੂਨ ਸੀ। ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾਦੇ ਦਾ ਖੂਨ ਸੀ। ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪੜਦਾਦੇ ਦਾ ਖੂਨ ਸੀ। ਉਹਨਾਂ ਨੇ ਆਪਣੇ ਵਿਰਸੇ ਵਿੱਚੋਂ ਜ਼ਾਲਮਾਂ ਅੱਗੇ ਝੁਕਣਾ ਨਹੀਂ ਸਿੱਖਿਆ ਸੀ। ਉਹਨਾਂ ਨੇ ਤਾਂ ਧਰਮ ਲਈ ਆਪਾ ਵਾਰਨਾ ਸਿੱਖਿਆ ਸੀ। ਉਹਨਾਂ ਨੇ ਹੱਸ-ਹੱਸ ਨੀਹਾਂ ਵਿੱਚ ਚਿਣੇ ਜਾਣਾ ਸਿੱਖਿਆ ਸੀ। ਕਚਹਿਰੀ ਤੋਂ ਸਾਹਿਬਜ਼ਾਦੇ ਨੀ ਧੜਕ ਨਿਡਰ ਚੜ੍ਹਦੀ ਕਲਾ ਵਿੱਚ ਆਪਣੀ ਪੂਰੀ ਸ਼ਾਨ ਨਾਲ ਨਿੱਕੇ ਨਿੱਕੇ ਕਦਮ ਪੁੱਟਦੇ ਹੋਏ ਸਿਪਾਹੀਆਂ ਨਾਲ ਠੰਡੇ ਬੁਰਜ ਵੱਲ ਤੁਰੇ ਆਉਂਦੇ ਹਨ। ਮਾਤਾ ਗੁਜਰੀ ਜੀ ਬੜੀ ਬੇਸਬਰੀ ਨਾਲ ਪੋਤਿਆਂ ਦੀ ਉਡੀਕ ਕਰ ਰਹੇ ਸੀ। ਆਉਂਦਿਆਂ ਹੀ ਦੋਹਾਂ ਸਾਹਿਬਜ਼ਾਦਿਆਂ ਨੂੰ ਆਪਣੀ ਗਲਵੱਕੜੀ ਵਿੱਚ ਲੈ ਲਿਆ। ਜਦੋਂ ਉਹਨਾਂ ਦੀ ਨਜ਼ਰ ਬੱਚਿਆਂ ਦੇ ਸਰੀਰ ਉੱਤੇ ਪਏ ਨੀਲ ਤੇ ਹੱਥਾਂ ਦੀਆਂ ਸੜੀਆਂ ਉਂਗਲਾਂ ਉੱਤੇ ਪਈ ਤਾਂ ਮਾਂ ਗੁਜਰੀ ਦਾ ਕਾਲਜੇ ਦਾ ਰੁੱਗ ਭਰਿਆ ਗਿਆ। ਉਹ ਉਹਨਾਂ ਦੇ ਹੱਥਾਂ ਨੂੰ ਆਪਣੇ ਹੱਥਾਂ ਵਿੱਚ ਲੈ ਕੇ ਘੁੱਟਦੇ ਹਨ ਤੇ ਨਿੱਘ ਦੇਣ ਦਾ ਯਤਨ ਕਰਦੇ ਹਨ। ਉਹਨਾਂ ਦਾ ਦਿਲ ਰੋਂਦਾ ਹੈ, ਅੱਖਾਂ ਵਿੱਚੋਂ ਨੀਰ ਵਗਣ ਲੱਗਦਾ ਹੈ। ਅੱਖਾਂ ਦੇ ਹੰਝੂ ਜਦ ਉਹ ਪੂੰਝਦੇ ਹਨ ਤਾਂ ਸਾਹਿਬਜ਼ਾਦੇ ਕਹਿੰਦੇ ਹਨ, ਮਾਤਾ ਜੀ, ਅਸੀਂ ਬਿਲਕੁਲ ਠੀਕ ਹਾਂ, ਚੜ੍ਹਦੀ ਕਲਾ ਵਿੱਚ ਹਾਂ। ਤੁਸੀਂ ਇਹ ਸੁਣ ਕੇ ਖੁਸ਼ ਹੋਵੋਗੇ, ਅਸੀਂ ਜ਼ਾਲਮਾਂ ਅੱਗੇ ਝੁਕੇ ਨਹੀਂ। ਉਹਨਾਂ ਦੁਆਰਾ ਦਿੱਤੇ ਸਾਰੇ ਲਾਲਚ ਅਸੀਂ ਠੁਕਰਾ ਦਿੱਤੇ। ਅਸੀਂ ਆਪਣਾ ਧਰਮ ਨਹੀਂ ਛੱਡਿਆ ਤੇ ਜਿਉਂਦੇ ਜੀ ਛੱਡਾਂਗੇ ਵੀ ਨਹੀਂ। ਉਹਨਾਂ ਨੇ ਸਾਨੂੰ ਡਰਾਉਣ ਧਮਕਾਉਣ ਲਈ ਤਸੀਹੇ ਦਿੱਤੇ। ਅਸੀਂ ਦਾਦੀ ਮਾਂ ਵਾਹਿਗੁਰੂ ਦਾ ਸਿਮਰਨ ਕਰਦੇ ਗਏ ਤੇ ਖਿੜੇ ਮੱਥੇ ਤਸੀਹੇ ਸਹਾਰਦੇ ਰਹੇ। ਜਦੋਂ ਅਸੀਂ ਉਹਨਾਂ ਦੀ ਕੋਈ ਗੱਲ ਨਹੀਂ ਮੰਨੀ ਤਾਂ ਕਾਜੀ ਨੇ ਸਾਨੂੰ ਜਿਉਂਦੇ ਜੀ ਨੀਹਾਂ ਵਿੱਚ ਚਿਣਨ ਦਾ ਫਤਵਾ ਦੇ ਦਿੱਤਾ ਹੈ। ਬੱਚਿਆਂ ਨੇ ਹੋਰ ਜੋ ਕੁਝ ਵੀ ਉੱਥੇ ਹੋਇਆ ਸਾਰਾ ਕੁਝ ਦਾਦੀ ਮਾਂ ਨੂੰ ਕਹਿ ਸੁਣਾਇਆ। ਬੱਚਿਆਂ ਦੇ ਨੀਹਾਂ ਵਿੱਚ ਚਿਣੇ ਜਾਣ ਦੀ ਗੱਲ ਸੁਣ ਕੇ ਦਾਦੀ ਮਾਂ ਦੀ ਰੂਹ ਤੱਕ ਕੰਬ ਗਈ। ਉਹ ਬੱਚਿਆਂ ਸਾਹਮਣੇ ਰੋ ਵੀ ਨਹੀਂ ਸਕਦੇ ਸੀ। ਉਹ ਘੜੀ ਮੁੜੀ ਬੱਚਿਆਂ ਨੂੰ ਆਪਣੀ ਹਿੱਕ ਨਾਲ ਲਾਉਂਦੇ ਤੇ ਚੁੰਮਦੇ। ਉਸ ਰਾਤ ਵੀ ਦਾਦੀ ਮਾਂ ਤੇ ਬੱਚਿਆਂ ਨੇ ਮਿਲ ਕੇ ਪਾਠ ਕੀਤਾ ਤੇ ਵਾਹਿਗੁਰੂ ਦਾ ਸਿਮਰਨ ਕੀਤਾ। ਫੇਰ ਦਾਦੀ ਮਾਂ ਨੇ ਪੋਤਿਆਂ ਨੂੰ ਗੁਰੂਆਂ ਤੇ ਸਿੰਘਾਂ ਦੀਆਂ ਕੁਰਬਾਨੀਆਂ ਬਾਰੇ ਦੱਸਿਆ ਤੇ ਉਹਨਾਂ ਨੂੰ ਇੱਕ ਅਕਾਲ ਪੁਰਖ ਉੱਤੇ ਭਰੋਸਾ ਰੱਖਣ ਤੇ ਵਾਹਿਗੁਰੂ ਦਾ ਸਿਮਰਨ ਕਰਨ ਲਈ ਕਿਹਾ ਤਾਂ ਜੋ ਉਹਨਾਂ ਨੂੰ ਅਗੰਮੀ ਸ਼ਕਤੀ ਮਿਲਦੀ ਰਹੇ। ਬੱਚਿਆਂ ਨੇ ਕਿਹਾ, ਮਾਤਾ ਜੀ, ਇਸ ਧਰਤੀ ਉੱਤੇ ਇਹ ਆਪਣੀ ਇਕੱਠਿਆਂ ਦੀ ਆਖਰੀ ਰਾਤ ਹੈ। ਅੱਜ ਦੀ ਰਾਤ ਅਸੀਂ ਸੋਣਾ ਨਹੀਂ, ਤੁਹਾਡੇ ਨਾਲ ਸਾਰੀ ਰਾਤ ਗੱਲਾਂ ਕਰਨੀਆਂ ਹਨ। ਕੱਲ੍ਹ ਨੂੰ ਤਾਂ ਅਸੀਂ ਲਾੜੀ ਮੌਤ ਨੂੰ ਵਿਆਹਿਆ ਜਾਣਾ ਹੈ। ਇਹ ਸੁਣ ਕੇ ਮਾਤਾ ਜੀ ਦੇ ਅੰਦਰੋਂ ਹੁਣ ਹੂਕ ਨਿਕਲੀ ਤੇ ਉਹਨਾਂ ਨੇ ਘੁੱਟ ਕੇ ਬੱਚਿਆਂ ਨੂੰ ਆਪਣੇ ਨਾਲ ਲਾ ਲਿਆ। ਬੱਚੇ ਆਪਣੇ ਪਿਤਾ ਜੀ, ਵੱਡੇ ਦੋਵੇਂ ਪੀਰਾਂ, ਬਾਕੀ ਗੁਰੂ ਸਾਹਿਬਾਨ ਤੇ ਸਿੰਘਾਂ ਬਾਰੇ ਗੱਲਾਂ ਕਰਦੇ ਰਹੇ। ਮਾਤਾ ਜੀ ਉਹਨਾਂ ਨੂੰ ਭਾਈ ਮਤੀ ਦਾਸ ਜੀ ਦੇ ਆਰੇ ਨਾਲ ਚੀਰੇ ਜਾਣ, ਭਾਈ ਸਤੀ ਦਾਸ ਜੀ ਦੇ ਰੂੰ ਵਿੱਚ ਲਪੇਟ ਕੇ ਸਾੜੇ ਜਾਣ, ਭਾਈ ਦਿਆਲਾ ਜੀ ਦੇ ਦੇਗ ਵਿੱਚ ਸਾੜੇ ਜਾਣ, ਪੀਰ ਬੁੱਧੂ ਸ਼ਾਹ ਜੀ ਦਾ ਬੰਦ-ਬੰਦ ਕੱਟੇ ਜਾਣ, ਸ੍ਰੀ ਗੁਰੂ ਅਰਜਨ ਦੇਵ ਜੀ ਦੇ ਤੱਤੀ ਤਵੀ ਉੱਤੇ ਬਿਠਾ ਕੇ ਗਰਮ ਰੇਤ ਪਾਏ ਜਾਣ ਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸੀਸ ਧੜ ਨਾਲੋਂ ਜੁਦਾ ਕਰਨ ਤੇ ਉਹਨਾਂ ਦੇ ਧਰਮ ਵਿੱਚ ਅਡੋਲ ਰਹਿਣ ਬਾਰੇ ਦੱਸਦੇ ਰਹੇ। ਇਹ ਸੁਣ ਕੇ ਬੱਚੇ ਕਹਿਣ ਲੱਗੇ, ਦਾਦੀ ਮਾਂ, ਅਸੀਂ ਵੀ ਕੱਲ੍ਹ ਨੂੰ ਹੱਸਦੇ ਹੱਸਦੇ ਆਪਣੀ ਜਾਨ ਕੁਰਬਾਨ ਕਰ ਦਿਆਂਗੇ। ਲੋਕ ਸਾਨੂੰ ਸ਼ਹੀਦ ਕਿਹਾ ਕਰਨਗੇ ਤੇ ਤੁਹਾਨੂੰ ਸ਼ਹੀਦ ਬੱਚਿਆਂ ਦੀ ਦਾਦੀ ਕਹਿ ਕੇ ਯਾਦ ਕਰਿਆ ਕਰਨਗੇ। ਮਾਤਾ ਗੁਜਰੀ ਜੀ ਆਪਣੇ ਕਾਲਜੇ ਉੱਪਰ ਹੱਥ ਰੱਖ ਕੇ ਆਪਣੇ ਪੋਤਿਆਂ ਦੀਆਂ ਗੱਲਾਂ ਸੁਣਦੇ ਰਹੇ। ਜਦੋਂ ਉਹਨਾਂ ਨੂੰ ਇਹ ਖਿਆਲ ਆਉਂਦਾ ਕਿ ਆਪਣੇ ਇਹਨਾਂ ਨਿੱਕੇ ਨਿੱਕੇ ਪੋਤਿਆਂ ਨਾਲ ਉਹਨਾਂ ਦੀ ਇਹ ਆਖਰੀ ਰਾਤ ਹੈ, ਕੱਲ੍ਹ ਨੂੰ ਇਹ ਇਸ ਦੁਨੀਆ ਉੱਤੇ ਨਹੀਂ ਹੋਣਗੇ, ਤਾਂ ਉਹਨਾਂ ਦਾ ਦਿਲ ਕਰਦਾ ਹੈ ਕਿ ਉਹ ਭੁੱਬਾਂ ਮਾਰ ਕੇ ਰੋ ਪੈਣ। ਪਰ ਮਾਤਾ ਗੁਜਰੀ ਜੀ ਰੋ ਵੀ ਨਹੀਂ ਸਕਦੇ ਸੀ। ਉਹ ਛੇਵੇਂ ਗੁਰੂ ਜੀ ਦੀ ਨੂੰਹ, ਨੌਵੇਂ ਗੁਰੂ ਜੀ ਦੇ ਮਹਿਲ ਤੇ ਦਸਵੇਂ ਗੁਰੂ ਜੀ ਦੇ ਮਾਤਾ ਜੀ ਸਨ। ਪਹਿਲਾਂ ਉਹਨਾਂ ਨੇ ਆਪਣੇ ਸਿਰ ਦੇ ਸਾਈਂ ਨੂੰ ਸ਼ਹਾਦਤ ਦੇਣ ਲਈ ਆਪਣੇ ਹੱਥੀਂ ਦਿੱਲੀ ਤੋਰਿਆ ਸੀ ਤੇ ਕੱਲ੍ਹ ਉਹਨਾਂ ਨੇ ਆਪਣੇ ਪੋਤਿਆਂ ਨੂੰ ਸ਼ਹੀਦ ਹੋਣ ਲਈ ਤੋਰਨਾ ਸੀ। ਉਸ ਵੇਲੇ ਮਾਤਾ ਗੁਜਰੀ ਜੀ ਨੇ ਆਪਣਾ ਰੋਣਾ ਰੋਕ ਲਿਆ, ਦਿਲ ਉੱਪਰ ਪੱਥਰ ਰੱਖ ਲਿਆ। ਸਾਹਿਬਜ਼ਾਦੇ ਗੱਲਾਂ ਕਰਦੇ ਕਰਦੇ ਸੌਂ ਗਏ। ਮਾਤਾ ਗੁਜਰੀ ਜੀ ਵਾਰ-ਵਾਰ ਪੋਤਿਆਂ ਦੇ ਮੂੰਹ ਵੱਲ ਵੇਖਦੇ ਤੇ ਲਾਡ ਲਡਾਉਂਦੇ ਰਹੇ। ਉਸ ਰਾਤ ਮਾਤਾ ਗੁਜਰੀ ਜੀ ਨੂੰ ਇੱਕ ਪਲ ਵੀ ਨੀਂਦ ਨਾ ਆਈ। ਆਪਣੀ ਜ਼ਿੰਦਗੀ ਦੀਆਂ ਬਚਪਨ ਤੋਂ ਲੈ ਕੇ ਅੱਜ ਤੱਕ ਬੀਤੀਆਂ ਸਾਰੀਆਂ ਘਟਨਾਵਾਂ ਇੱਕ ਇੱਕ ਕਰਕੇ ਉਹਨਾਂ ਦੀਆਂ ਅੱਖਾਂ ਸਾਹਮਣੇ ਆ ਗਈਆਂ। ਉਹਨਾਂ ਨੇ ਆਪਣੇ ਆਪ ਨੂੰ ਕਿਹਾ, ਗੁਜਰੀ ਤੇਰੇ ਤੇ ਕੀ ਕੀ ਨਹੀਂ ਗੁਜ਼ਰੀ, ਜੋ ਵੀ ਗੁਜ਼ਰੀ ਸਾਰੀ ਸਹਿ ਗੁਜ਼ਰੀ। ਗੁਜਰੀ ਪੋਤਿਆਂ ਦੀ ਸ਼ਹੀਦੀ ਵੀ ਦਿਲ ਉੱਤੇ ਪੱਥਰ ਰੱਖ ਕੇ ਸਹਿ ਲਵੀਂ। ਮਾਤਾ ਗੁਜਰੀ ਜੀ ਦਾ ਧਿਆਨ ਇੱਕਦਮ ਆਪਣੇ ਲਾਡਲੇ ਗੋਬਿੰਦ ਵੱਲ ਚਲਾ ਗਿਆ। ਉਹ ਕਹਿਣ ਲੱਗੇ, ਬੇਟਾ ਗੋਬਿੰਦ, ਮੈਨੂੰ ਮਾਫ ਕਰ ਦੇਵੀਂ। ਤੂੰ ਤੂੰ ਅਨੰਦਪੁਰ ਦਾ ਕਿਲ੍ਹਾ ਛੱਡਣਾ ਨਹੀਂ ਚਾਹੁੰਦਾ ਸੀ। ਤੂੰ ਕਿਹਾ ਵੀ ਸੀ ਕਿ ਕਿਲ੍ਹਾ ਛੱਡਣ ਤੋਂ ਬਾਅਦ ਸਾਨੂੰ ਬਹੁਤ ਦੁੱਖਾਂ, ਤਕਲੀਫਾਂ ਤੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਵੇਗਾ, ਪਰ ਅਸੀਂ ਤੇਰੀ ਇੱਕ ਨਾ ਮੰਨੀ। ਸਿੰਘਾਂ ਦੇ ਪਿੱਛੇ ਲੱਗ ਕੇ ਕਿਲ੍ਹਾ ਖਾਲੀ ਕਰਨ ਲਈ ਸਭ ਤੋਂ ਵੱਧ ਜ਼ੋਰ ਮੈਂ ਤੇਰੇ ਤੇ ਪਾਇਆ। ਉਸ ਦਾ ਸਿੱਟਾ ਹੀ ਅੱਜ ਮੈਨੂੰ ਭੁਗਤਣਾ ਪੈ ਰਿਹਾ ਹੈ। ਜੇ ਉਦੋਂ ਮੈਂ ਤੇਰੀ ਗੱਲ ਮੰਨੀ ਹੁੰਦੀ ਤਾਂ ਅੱਜ ਇਹ ਅਸਹਿ ਦੁੱਖ ਦੀਆਂ ਘੜੀਆਂ ਮੈਨੂੰ ਨਾ ਦੇਖਣੀਆਂ ਪੈਂਦੀਆਂ। ਸਾਰਾ ਪਰਿਵਾਰ ਖੇਰੂ ਖੇਰੂ ਨਾ ਹੁੰਦਾ। ਅਸੀਂ ਸਾਰੇ ਇਕੱਠੇ ਅਨੰਦਪੁਰ ਦੇ ਕਿਲ੍ਹੇ ਵਿੱਚ ਹੀ ਸ਼ਹੀਦੀਆਂ ਪਾ ਲੈਂਦੇ। ਫੇਰ ਮਾਤਾ ਗੁਜਰੀ ਜੀ ਦੀਆਂ ਅੱਖਾਂ ਅੱਗੇ ਉਹਨਾਂ ਦੀ ਨੂੰਹ ਜੀਤੋ ਦੀ ਤਸਵੀਰ ਆ ਗਈ। ਆਪਣੇ ਮਰਨ ਵਕਤ ਉਸਨੇ ਆਪਣੇ ਦੋਵੇਂ ਛੋਟੇ ਬੱਚਿਆਂ ਦਾ ਖਿਆਲ ਰੱਖਣ ਲਈ ਉਹਨਾਂ ਨੂੰ ਕਿਹਾ ਸੀ। ਮਾਤਾ ਜੀ ਹੌਲੀ-ਹੌਲੀ ਬੋਲਦੇ ਹਨ, ਧੀਏ ਜੀਤੋ, ਤੂੰ ਵੀ ਮੈਨੂੰ ਮਾਫ ਕਰੀਂ। ਤੂੰ ਜਾਂਦੀ ਵਕਤ ਆਪਣੇ ਬੱਚਿਆਂ ਦੀ ਬਾਂਹ ਮੈਨੂੰ ਫੜਾ ਕੇ ਗਈ ਸੀ। ਮੈਂ ਇਹਨਾਂ ਦੇ ਸਿਹਰੇ ਸਜਾ ਕੇ ਜੰਝ ਨਾ ਚੜ੍ਹਾ ਸਕੀ, ਪਰ ਕੱਲ੍ਹ ਇਹਨਾਂ ਦੇ ਸ਼ਹੀਦੀ ਗਾਨਾ ਬੰਨ੍ਹ ਕੇ ਲਾੜੀ ਮੌਤ ਨਾਲ ਵਿਆਹੁਣ ਲਈ ਜ਼ਰੂਰ ਤੋਰਾਂਗੀ।
ਤੇਰੇ ਬੱਚੇ ਸ਼ਹੀਦ ਹੋ ਕੇ ਸਦਾ ਲਈ ਅਮਰ ਹੋ ਜਾਣਗੇ, ਰਹਿੰਦੀ ਦੁਨੀਆ ਤੱਕ ਇਹਨਾਂ ਦਾ ਨਾਮ ਰਹੇਗਾ, ਕੁੱਲ ਲੋਕਾਈ ਉਹਨਾਂ ਅੱਗੇ ਆਪਣਾ ਸੀਸ ਝੁਕਾਏਗੀ। ਦੁੱਖਾਂ ਦੀ ਪਹਾੜ ਜਿੱਡੀ ਰਾਤ ਬੀਤਣ ਵਿੱਚ ਨਹੀਂ ਆ ਰਹੀ ਸੀ। ਨੀਂਦ ਮਾਤਾ ਗੁਜਰੀ ਜੀ ਦੀਆਂ ਅੱਖਾਂ ਤੋਂ ਕੋਹਾਂ ਦੂਰ ਸੀ। ਉਹ ਸੋਚਦੇ ਸਨ ਕਿ ਬਸ ਕੁਝ ਘੜੀਆਂ ਦੀ ਗੱਲ ਹੈ, ਮੇਰੇ ਪੋਤਿਆਂ ਨੇ ਤੇ ਮੈਂ ਸਦਾ ਦੀ ਨੀਂਦ ਸੌਂ ਜਾਣਾ ਹੈ। ਜੇ ਅੱਜ ਰਾਤ ਨਾ ਵੀ ਸੁੱਤੀ ਤਾਂ ਕੀ ਫਰਕ ਪੈਂਦਾ ਹੈ। ਮਾਤਾ ਜੀ ਨੇ ਆਪਣੇ ਸੁੱਤੇ ਹੋਏ ਪੋਤਿਆਂ ਵੱਲ ਵੇਖਿਆ ਤੇ ਵਾਰੀ-ਵਾਰੀ ਉਹਨਾਂ ਦੇ ਮੂੰਹ ਚੁੰਮੇ। ਫੇਰ ਇੱਕਦਮ ਅਕਾਲ ਪੁਰਖ ਦੇ ਚਰਨਾਂ ਵਿੱਚ ਆਪਣੀ ਸੁਰਤ ਜੋੜ ਲਈ। ਕੁਝ ਸਮੇਂ ਬਾਅਦ ਵਾਹਿਗੁਰੂ ਵਾਹਿਗੁਰੂ ਕਰਦੇ ਉੱਠ ਕੇ ਬੈਠ ਗਏ। ਅੰਮ੍ਰਿਤ ਵੇਲੇ ਆਪਣੇ ਪੋਤਿਆਂ ਨੂੰ ਜਗਾਇਆ। ਟਿਕ ਟਿਕੀ ਲਗਾ ਕੇ ਮਾਤਾ ਗੁਜਰੀ ਜੀ ਉਹਨਾਂ ਵੱਲ ਵੇਖਦੇ ਰਹੇ। ਦਿਲ ਭਰਿਆ ਹੋਇਆ ਹੈ, ਉਛਲ ਉਛਲ ਬਾਹਰ ਨੂੰ ਆਉਂਦਾ ਹੈ, ਪਰ ਬੱਚਿਆਂ ਸਾਹਮਣੇ ਹੰਝੂ ਵੀ ਨਹੀਂ ਵਹਾਉਣੇ, ਉਹਨਾਂ ਨੂੰ ਤਾਂ ਸਗੋਂ ਹੌਸਲਾ ਦੇਣਾ ਹੈ। ਆਪਣੇ ਅੱਥਰੂਆਂ ਉੱਤੇ ਕਾਬੂ ਪਾ ਕੇ ਬੁੱਲ੍ਹਾਂ ਉੱਤੇ ਮੱਲੋ ਮੱਲੀ ਮੁਸਕਰਾਹਟ ਲਿਆ ਕੇ ਮਾਤਾ ਗੁਜਰੀ ਜੀ ਕਹਿਣ ਲੱਗੇ, ਮੇਰੇ ਲਾਲ ਦੇ ਪਿਆਰੇ ਲਾਲ ਜੀਓ, ਆਓ ਪਹਿਲਾਂ ਆਪਾਂ ਇੱਕ ਅਕਾਲ ਪੁਰਖ ਨੂੰ ਯਾਦ ਕਰੀਏ, ਵਾਹਿਗੁਰੂ ਦਾ ਸਿਮਰਨ ਕਰੀਏ, ਫੇਰ ਇਹ ਘੜੀਆਂ ਪਤਾ ਨਹੀਂ ਕਦੋਂ ਨਸੀਬ ਹੋਣਗੀਆਂ। ਜ਼ਾਲਮ ਹਕੂਮਤ ਨੇ ਉਹਨਾਂ ਨੂੰ ਖਾਣ ਪੀਣ ਲਈ ਕੁਝ ਵੀ ਨਹੀਂ ਦਿੱਤਾ ਸੀ। ਜਿਹੜਾ ਮੋਤੀ ਰਾਮ ਮਹਿਰਾ ਨੇ ਚੋਰੀ ਛਿਪੇ ਦੁੱਧ ਲਿਆ ਕੇ ਦਿੱਤਾ ਸੀ, ਬਸ ਸਿਰਫ ਉਹੀ ਪੀਤਾ ਹੋਇਆ ਸੀ। ਵੈਰੀਆਂ ਨੇ ਇੰਨਾ ਵੀ ਨਾ ਸੋਚਿਆ ਕਿ ਸ਼ਹੀਦ ਤਾਂ ਬੱਚਿਆਂ ਨੂੰ ਅਸੀਂ ਕਰ ਦੇਣਾ ਹੈ, ਘੱਟੋ ਘੱਟ ਉਹਨਾਂ ਨੂੰ ਕੁਝ ਖਾਣ ਨੂੰ ਤਾਂ ਦੇ ਦਈਏ। ਸਤਾਈ ਦਸੰਬਰ ਸਤਾਰਾਂ ਸੌ ਚਾਰ, ਤੇਰਾਂ ਪੋਹ ਦਾ ਦਿਨ ਸੀ। ਮਾਤਾ ਜੀ ਨੇ ਬੱਚਿਆਂ ਨੂੰ ਪੂਰੀ ਰੀਝ ਨਾਲ ਤਿਆਰ ਕੀਤਾ। ਉਹਨਾਂ ਦੇ ਨੀਲੇ ਚੋਲੇ ਪਾਏ, ਸੋਹਣੀਆਂ ਦਸਤਾਰਾਂ ਸਜਾਈਆਂ ਤੇ ਉੱਪਰ ਛੋਟੀਆਂ-ਛੋਟੀਆਂ ਕਲਗੀਆਂ ਲਗਾ ਦਿੱਤੀਆਂ, ਕਢਾਈ ਵਾਲੀਆਂ ਜੁੱਤੀਆਂ ਉਹਨਾਂ ਦੇ ਪੈਰੀਂ ਪਾਈਆਂ। ਦਸ਼ਮੇਸ਼ ਦੇ ਪਿਆਰੇ ਸਾਹਿਬਜ਼ਾਦੇ ਤਿਆਰ ਹੋਏ, ਬੇਹੱਦ ਖੂਬਸੂਰਤ ਲੱਗ ਰਹੇ ਸਨ। ਉਹਨਾਂ ਵੱਲ ਵੇਖ ਕੇ ਇੰਜ ਲੱਗ ਰਿਹਾ ਸੀ ਜਿਵੇਂ ਉਹ ਲਾੜੇ ਬਣ ਕੇ ਜੰਨ ਲੈ ਕੇ ਜਾਣ ਲਈ ਤਿਆਰ ਹੋਏ ਹੋਣ। ਅੱਲਾ ਯਾਰ ਖਾਂ ਜੋਗੀ ਬਹੁਤ ਸੁੰਦਰ ਲਿਖਦਾ ਹੈ, जाने से पहले आओ गले से लगा तो लूं, केसों को कंघी करूं मुंह धुला तो लूं, प्यारे सरों पे नन्ही सी कलगी सजा तो लूं, मरने से पहले तुमको मैं दुल्हा बना तो लूं। ਮਾਤਾ ਜੀ ਨੇ ਘੁੱਟ ਕੇ ਬੱਚਿਆਂ ਨੂੰ ਆਪਣੇ ਸੀਨੇ ਨਾਲ ਲਾਇਆ, ਉਹਨਾਂ ਦੋਹਾਂ ਦਾ ਮੱਥਾ ਚੁੰਮਿਆ ਤੇ ਆਪਣੀ ਗੋਦੀ ਵਿੱਚ ਬਿਠਾ ਕੇ ਬੋਲੇ, ਮੇਰੇ ਪਿਆਰੇ ਬੱਚਿਓ, ਅੱਜ ਤੁਸੀਂ ਲਾੜੀ ਮੌਤ ਨੂੰ ਵਿਆਹੁਣ ਲਈ ਚੱਲੇ ਹੋ। ਬਿਲਕੁਲ ਵੀ ਡੋਲਣਾ ਨਹੀਂ, ਘਬਰਾਉਣਾ ਨਹੀਂ, ਆਪਣੇ ਪਿਓ ਦਾਦੇ ਤੇ ਪੜਦਾਦੇ ਦੀ ਪੱਗ ਦੀ ਸ਼ਾਨ ਨੂੰ ਬਰਕਰਾਰ ਰੱਖਣਾ ਹੈ, ਆਪਣੇ ਧਰਮ ਉੱਤੇ ਪੱਕੇ ਰਹਿਣਾ ਹੈ, ਹੱਸਦਿਆਂ ਹੱਸਦਿਆਂ ਸ਼ਹੀਦੀ ਜਾਮ ਪੀਣਾ ਹੈ। ਜਦੋਂ ਤੁਹਾਨੂੰ ਤਸੀਹੇ ਦੇਣ ਲੱਗਣ ਤਾਂ ਤੁਸੀਂ ਆਪਣਾ ਧਿਆਨ ਅਕਾਲ ਪੁਰਖ ਵੱਲ ਲਾ ਕੇ ਮੂੰਹ ਵਿੱਚ ਵਾਹਿਗੁਰੂ ਦਾ ਸਿਮਰਨ ਕਰਦੇ ਰਹਿਣਾ। ਇਸ ਨਾਲ ਤੁਹਾਨੂੰ ਅਦੁੱਤੀ, ਅਦਭੁਤ ਤੇ ਬੇਸ਼ੁਮਾਰ ਸ਼ਕਤੀ ਮਿਲੇਗੀ ਤੇ ਤੁਹਾਨੂੰ ਦੁੱਖ ਦਾ ਬਿਲਕੁਲ ਵੀ ਅਹਿਸਾਸ ਨਹੀਂ ਹੋਵੇਗਾ। ਤੁਸੀਂ ਖਿੜੇ ਮੱਥੇ ਤਸੀਹੇ ਸਹਾਰਨ ਦੇ ਸਮਰੱਥ ਹੋ ਜਾਵੋਗੇ।
ਦੋਵੇਂ ਸਾਹਿਬਜ਼ਾਦਿਆਂ ਨੇ ਬੜੇ ਧਿਆਨ ਨਾਲ ਆਪਣੀ ਦਾਦੀ ਮਾਂ ਦੀਆਂ ਗੱਲਾਂ ਸੁਣੀਆਂ ਤੇ ਫੇਰ ਬੋਲੇ, ਮਾਤਾ ਜੀ, ਜਿਵੇਂ ਤੁਸੀਂ ਕਹਿੰਦੇ ਹੋ ਅਸੀਂ ਬਿਲਕੁਲ ਉਵੇਂ ਕਰਾਂਗੇ। ਅਸੀਂ ਕੁਝ ਵੀ ਅਜਿਹਾ ਨਹੀਂ ਕਰਾਂਗੇ ਜਿਸ ਨਾਲ ਸਾਡੇ ਧਰਮ ਨੂੰ ਲਾਜ ਲੱਗੇ। ਅਸੀਂ ਆਪਣੇ ਪਿਓ ਦਾਦੇ ਤੇ ਪੜਦਾਦੇ ਦਾ ਨਾਮ ਰੌਸ਼ਨ ਕਰਾਂਗੇ। ਅਸੀਂ ਵੈਰੀਆਂ ਅੱਗੇ ਝੁਕਾਂਗੇ ਨਹੀਂ, ਨੀਹਾਂ ਵਿੱਚ ਚਿਣਨਾ ਤਾਂ ਕੀ, ਚਾਹੇ ਸਾਡੇ ਬੰਦ-ਬੰਦ ਵੀ ਕੱਟ ਦੇਣ। ਮਾਤਾ ਜੀ, ਤੁਸੀਂ ਇਸ ਗੱਲ ਦੀ ਬਿਲਕੁਲ ਚਿੰਤਾ ਨਾ ਕਰੋ ਕਿ ਅਸੀਂ ਡੋਲ ਜਾਵਾਂਗੇ, ਅਸੀਂ ਹੱਸਦੇ ਹੱਸਦੇ ਸ਼ਹੀਦੀਆਂ ਪਾਵਾਂਗੇ। ਮਾਤਾ ਜੀ ਬੋਲੇ, ਮੇਰੇ ਬੱਚਿਓ, ਮੈਨੂੰ ਤੁਹਾਡੇ ਕੋਲੋਂ ਇਹੋ ਉਮੀਦ ਸੀ। ਵਾਹਿਗੁਰੂ ਤੁਹਾਡੇ ਅੰਗ ਸੰਗ ਰਹੇ। ਸਰਹੰਦ ਦੇ ਸੂਬੇਦਾਰ ਦਾ ਹੁਕਮ ਮੰਨ ਕੇ ਸਿਪਾਹੀ ਠੰਡੇ ਬੁਰਜ ਵਿੱਚੋਂ ਬੱਚਿਆਂ ਨੂੰ ਲੈਣ ਲਈ ਆਏ। ਬੱਚਿਆਂ ਨੇ ਤੁਰਨ ਤੋਂ ਪਹਿਲਾਂ ਮਾਂ ਗੁਜਰੀ ਨੂੰ ਮੱਥਾ ਟੇਕਿਆ। ਮਾਤਾ ਜੀ ਨੇ ਬੱਚਿਆਂ ਨੂੰ ਸੀਨੇ ਨਾਲ ਲਾਇਆ, ਮੱਥਾ ਚੁੰਮਿਆ ਤੇ ਸਿਪਾਹੀਆਂ ਨਾਲ ਦਿਲ ਤੇ ਪੱਥਰ ਰੱਖ ਕੇ ਸਦਾ ਲਈ ਆਪਣੇ ਕੋਲੋਂ ਤੋਰ ਦਿੱਤਾ। ਕੁਝ ਕਦਮ ਅੱਗੇ ਜਾ ਕੇ ਬੱਚਿਆਂ ਨੇ ਪਿਛਾਂਹ ਮੁੜ ਕੇ ਜਦੋਂ ਦੇਖਿਆ ਤਾਂ ਮਾਤਾ ਗੁਜਰੀ ਜੀ ਬੋਲੇ, ਦੱਸੋ ਬੱਚਿਓ, ਕੀ ਗੱਲ ਹੈ, ਕੁਝ ਮੈਨੂੰ ਕਹਿਣਾ ਚਾਹੁੰਦੇ ਹੋ? ਬੱਚੇ ਕਹਿਣ ਲੱਗੇ, ਦਾਦੀ ਮਾਂ, ਮਾਤਾ ਅਜੀਤ ਕੌਰ ਜੀ ਤੋਂ ਬਾਅਦ ਅਸੀਂ ਤੁਹਾਡੇ ਬਿਨਾਂ ਕਦੇ ਇਕੱਲੇ ਨਹੀਂ ਰਹੇ। ਸਦਾ ਤੁਸੀਂ ਸਾਡੇ ਨਾਲ ਰਹੇ ਹੋ। ਅੱਜ ਅਸੀਂ ਪਹਿਲੀ ਵਾਰ ਇਕੱਲੇ ਸੱਚਖੰਡ ਜਾ ਰਹੇ ਹਾਂ। ਅਸੀਂ ਸੱਚਖੰਡ ਵਿਖੇ ਦਾਦਾ ਜੀ ਤੇ ਪੜਦਾਦਾ ਜੀ ਕੋਲ ਬੈਠ ਕੇ ਤੁਹਾਡੀ ਉਡੀਕ ਕਰਾਂਗੇ। ਤੁਸੀਂ ਉੱਥੇ ਜਲਦੀ ਆ ਜਾਣਾ। ਅੱਜ ਤੁਸੀਂ ਸਾਡੀ ਇੱਥੇ ਉਡੀਕ ਨਾ ਕਰਨਾ। ਇਹ ਸੁਣ ਕੇ ਮਾਤਾ ਜੀ ਅੱਗੇ ਵਧੇ। ਜਾਂਦੀ ਵਾਰ ਫੇਰ ਉਹਨਾਂ ਨੂੰ ਘੁੱਟ ਕੇ ਆਪਣੀ ਛਾਤੀ ਨਾਲ ਲਾਇਆ ਤੇ ਬੋਲੇ, ਬੱਚਿਓ, ਤੁਸੀਂ ਚੱਲੋ, ਤੁਹਾਨੂੰ ਮੇਰੀ ਉਡੀਕ ਨਹੀਂ ਕਰਨੀ ਪਵੇਗੀ। ਮੈਂ ਤੁਹਾਡੇ ਪਿੱਛੇ ਝੱਟ ਆ ਜਾਵਾਂਗੀ। ਤੁਹਾਡੇ ਬਿਨਾਂ ਮੈਂ ਇੱਥੇ ਰਹਿ ਕੇ ਕੀ ਕਰਨਾ ਹੈ? ਆਪਣਾ ਸੂਰਜ ਤੇ ਪ੍ਰਕਾਸ਼ ਦਾ ਰਿਸ਼ਤਾ ਹੈ। ਬੱਚਿਆਂ ਨੇ ਆਪਣੀ ਦਾਦੀ ਮਾਂ ਨੂੰ ਆਖਰੀ ਫਤਿਹ ਬੁਲਾਈ। ਸਿਪਾਹੀ ਬੱਚਿਆਂ ਨੂੰ ਲੈ ਕੇ ਤੁਰ ਗਏ। ਮਾਤਾ ਗੁਜਰੀ ਜੀ ਜਾਂਦੇ ਹੋਏ ਆਪਣੇ ਪਿਆਰੇ ਪੋਤਰਿਆਂ ਨੂੰ ਉਦੋਂ ਤੀਕਰ ਦੇਖਦੇ ਰਹੇ ਜਦੋਂ ਤੱਕ ਉਹ ਅੱਖਾਂ ਤੋਂ ਦੂਰ ਨਾ ਹੋ ਗਏ। ਬੱਚਿਆਂ ਦੇ ਅੱਖਾਂ ਤੋਂ ਦੂਰ ਹੋਣ ਦੀ ਦੇਰ ਸੀ, ਮਾਤਾ ਜੀ ਭੁੱਬਾਂ ਮਾਰ ਕੇ ਰੋਏ। ਉੱਥੇ ਕੋਈ ਉਹਨਾਂ ਰੋਂਦਿਆਂ ਨੂੰ ਚੁੱਪ ਕਰਵਾਉਣ ਵਾਲਾ ਨਹੀਂ ਸੀ। ਕੁਝ ਸਮਾਂ ਰੋ ਕੇ ਮਾਤਾ ਜੀ ਚੁੱਪ ਕਰ ਗਏ। ਅੱਲਾ ਯਾਰ ਖਾਂ ਜੋਗੀ ਨੇ ਮਾਤਾ ਗੁਜਰੀ ਦੇ ਦਿਲ ਦੀ ਦਰਦਮਈ ਅਵਸਥਾ ਨੂੰ ਇੰਜ ਪੇਸ਼ ਕੀਤਾ ਹੈ। बेटे से पहले बिछड़ी थी, तुम भी बिछड़ चले, बिगड़े हुए नसीब ये ज्यादा बिगड़ चले, बेरहम दुश्मनों को तुम हाथों में पड़ चले, जंजीर गम में मुझको यहाँ पर जकड़ चले, बेहतर था तुमसे पहले मैं देती परान को, दुख से तुम्हारे दुख है सिवा मेरी जान को। ਫਿਰ ਉਹਨਾਂ ਨੇ ਧਿਆਨ ਅਕਾਲ ਪੁਰਖ ਵੱਲ ਲਾਇਆ ਤੇ ਜੋਦੜੀ ਕੀਤੀ, ਹੇ ਸੱਚੇ ਪਾਤਸ਼ਾਹ, ਮੇਰੇ ਪੋਤਿਆਂ ਦੇ ਅੰਗ ਸੰਗ ਸਹਾਈ ਹੋਣਾ, ਉਹਨਾਂ ਨੂੰ ਡੋਲਣ ਤੋਂ ਬਚਾ ਕੇ ਰੱਖਣਾ। ਮਾਤਾ ਜੀ ਨੂੰ ਚਾਹੇ ਇਹ ਪਤਾ ਸੀ ਕਿ ਬੱਚੇ ਆਪਣੇ ਧਰਮ ਉੱਤੇ ਅਡੋਲ ਰਹਿਣਗੇ, ਫੇਰ ਵੀ ਕਈ ਵਾਰ ਉਹਨਾਂ ਦਾ ਮਨ ਇਹ ਸੋਚ ਕੇ ਡੋਲ ਜਾਂਦਾ ਕਿ ਦੋਵੇਂ ਹਾਲੇ ਬੱਚੇ ਹਨ, ਕੀ ਉਮਰ ਹੈ ਸੱਤ ਤੇ ਨੌ ਸਾਲ ਦੀ, ਕਿਤੇ ਕਿਸੇ ਲਾਲਚ ਵਿੱਚ ਨਾ ਆ ਜਾਣ, ਮਾਤਾ ਗੁਜਰੀ ਜੀ ਨੇ ਆਪਣੇ ਪਤੀ ਨੂੰ ਯਾਦ ਕਰਦਿਆਂ ਕਿਹਾ, ਮੇਰੇ ਸਰਤਾਜ ਤੁਹਾਡੀ ਬਹੁਤ ਸੋਹਣੀ ਨਿਭ ਗਈ, ਮੇਰੀ ਵੀ ਸੋਹਣੀ ਨਿਭ ਜਾਵੇ, ਮੈਂ ਵੀ ਅੱਜ ਤੁਹਾਡੇ ਕੋਲ ਆ ਰਹੀ ਹਾਂ। ਮਾਤਾ ਗੁਜਰੀ ਜੀ ਨੇ ਗੰਗੂ ਨੂੰ ਵੀ ਲਾਹਨਤਾਂ ਪਾਈਆਂ ਤੇ ਕਿਹਾ, ਗੰਗੂ ਪਾਪੀਆ, ਮੇਰੇ ਛੋਟੇ-ਛੋਟੇ ਪੋਤਿਆਂ ਨੇ ਤੇਰਾ ਕੀ ਵਿਗਾੜਿਆ ਸੀ ਜੋ ਤੂੰ ਇਹਨਾਂ ਨੂੰ ਜ਼ਾਲਮ ਹਕੂਮਤ ਦੇ ਹਵਾਲੇ ਕਰ ਦਿੱਤਾ? ਤੂੰ ਗੁਰੂ ਘਰ ਦਾ ਨਮਕ ਖਾ ਕੇ ਨਮਕ ਹਰਾਮੀ ਕੀਤੀ, ਤੈਨੂੰ ਲੋਕ ਪਰਲੋਕ ਦੋਹਾਂ ਵਿੱਚ ਲਾਹਨਤਾਂ ਹੀ ਪੈਂਦੀਆਂ ਰਹਿਣਗੀਆਂ, ਤੈਨੂੰ ਕਿਧਰੇ ਵੀ ਢੋਈ ਨਹੀਂ ਮਿਲੇਗੀ। ਇਸ ਉਪਰੰਤ ਮਾਤਾ ਜੀ ਦਾ ਸਾਰਾ ਧਿਆਨ ਬੱਚਿਆਂ ਵੱਲ ਲੱਗ ਗਿਆ। ਥੋੜ੍ਹਾ ਜਿਹਾ ਵੀ ਖੜਾਕ ਹੁੰਦਾ ਮਾਤਾ ਜੀ ਬਾਹਰ ਵੱਲ ਦੇਖਣ ਲੱਗ ਪੈਂਦੇ ਕਿ ਕੋਈ ਉਹਨਾਂ ਦੇ ਪੋਤਿਆਂ ਦੀ ਖਬਰ ਦੇਣ ਆਇਆ ਹੋਵੇਗਾ। ਮਾਤਾ ਜੀ ਵਾਹਿਗੁਰੂ ਅੱਗੇ ਬੱਚਿਆਂ ਲਈ ਇਹ ਅਰਦਾਸ ਜੋਦੜੀ ਵੀ ਕਰੀ ਜਾਂਦੇ ਕਿ ਬੱਚੇ ਆਪਣੇ ਧਰਮ ਵਿੱਚ ਦ੍ਰਿੜ ਰਹਿਣ, ਕੋਈ ਤਾਕਤ ਕੋਈ ਲਾਲਚ ਉਹਨਾਂ ਨੂੰ ਡੁਲਾ ਨਾ ਸਕੇ। ਜਦੋਂ ਬੱਚੇ ਸਿਪਾਹੀਆਂ ਨਾਲ ਤੁਰੇ ਜਾ ਰਹੇ ਸਨ ਤਾਂ ਸਰਹੰਦ ਦੇ ਲੋਕ ਘਰਾਂ ਤੋਂ ਬਾਹਰ ਸੜਕਾਂ ਤੇ ਆ ਕੇ ਛੋਟੇ-ਛੋਟੇ ਬਾਲਾਂ ਨੂੰ ਨਿਹਾਰ ਰਹੇ ਸਨ, ਜਿਨ੍ਹਾਂ ਨੂੰ ਅੱਜ ਨੀਹਾਂ ਵਿੱਚ ਜਿਉਂਦਿਆਂ ਚਿਣਿਆ ਜਾਣਾ ਸੀ। ਕਈ ਲੋਕਾਂ ਦੀਆਂ ਅੱਖਾਂ ਵਿੱਚ ਹੰਝੂ ਸਨ, ਕਈ ਗੰਗੂ ਤੇ ਸੂਬਾ ਸਰਹੰਦ ਨੂੰ ਲਾਹਨਤਾਂ ਪਾ ਰਹੇ ਸਨ ਤੇ ਕਈ ਚੁੱਪਚਾਪ ਖੜੋਤੇ ਸਨ। ਸਾਰੇ ਆਮ ਲੋਕਾਂ ਦੀ ਮਾਸੂਮ ਬੱਚਿਆਂ ਨਾਲ ਹਮਦਰਦੀ ਸੀ, ਪਰ ਉਹਨਾਂ ਦੀ ਕੋਈ ਪੇਸ਼ ਨਹੀਂ ਜਾ ਰਹੀ ਸੀ। ਸਾਹਿਬਜ਼ਾਦਿਆਂ ਨੇ ਕਚਹਿਰੀ ਅੰਦਰ ਦਾਖਲ ਹੁੰਦਿਆਂ ਹੀ ਗੱਜ ਕੇ ਫਤਿਹ ਬੁਲਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੀਵਾਰ ਵਿੱਚ ਚਿਣਨ ਤੋਂ ਪਹਿਲਾਂ ਸੁੱਚਾ ਨੰਦ ਨੇ ਫੇਰ ਕਿਹਾ, ਬੱਚਿਓ, ਸਾਡੀ ਤੁਹਾਡੇ ਨਾਲ ਕੋਈ ਦੁਸ਼ਮਣੀ ਨਹੀਂ, ਹਾਲੇ ਵੀ ਤੁਹਾਡੀ ਜਾਨ ਬਚ ਸਕਦੀ ਹੈ, ਤੁਸੀਂ ਇਸਲਾਮ ਕਬੂਲ ਕਰ ਲਵੋ। ਸਾਹਿਬਜ਼ਾਦੇ ਚੜ੍ਹਦੀ ਕਲਾ ਵਿੱਚ ਬੋਲੇ, ਅਸੀਂ ਤੁਹਾਨੂੰ ਆਖਰੀ ਵਾਰ ਕਹਿ ਰਹੇ ਹਾਂ, ਅਸੀਂ ਕਲਗੀਧਰ ਦੇ ਦੁਲਾਰੇ ਹਾਂ ਤੇ ਕਿਸੇ ਵੀ ਹਾਲਤ ਵਿੱਚ ਆਪਣਾ ਧਰਮ ਨਹੀਂ ਛੱਡਾਂਗੇ। ਤੁਸੀਂ ਜਿੰਨੀ ਜਲਦੀ ਹੋ ਸਕਦਾ ਹੈ ਸਾਨੂੰ ਨੀਹਾਂ ਵਿੱਚ ਜਿਉਂਦਿਆਂ ਨੂੰ ਚਿਣਨ ਦਾ ਕੰਮ ਸ਼ੁਰੂ ਕਰੋ। ਬੱਚਿਆਂ ਨੂੰ ਨਿਧੜਕ ਤੇ ਬੇਬਾਕ ਬੋਲਦਿਆਂ ਦੇਖ ਕੇ ਸੂਬਾ ਸਰਹੰਦ ਨੇ ਕਿਹਾ ਕਿ ਬੱਚਿਆਂ ਨੂੰ ਨੀਹਾਂ ਵਿੱਚ ਚਿਣਨਾ ਸ਼ੁਰੂ ਕਰ ਦਿਓ। ਦਿੱਲੀ ਤੋਂ ਆਪਣੇ ਮੁਕੱਦਮੇ ਦੀ ਪੇਸ਼ੀ ਲਈ ਦੋ ਸ਼ਾਹੀ ਜੱਲਾਦ ਸ਼ਾਸ਼ਲ ਬੇਗ ਤੇ ਵਾਸ਼ਲ ਬੇਗ ਕਚਹਿਰੀ ਵਿੱਚ ਆਏ ਹੋਏ ਸਨ। ਉਹਨਾਂ ਦੋਹਾਂ ਨੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਨ ਲਈ ਆਪਣੀਆਂ ਸੇਵਾਵਾਂ ਪੇਸ਼ ਕੀਤੀਆਂ। ਜਦੋਂ ਦੀਵਾਰ ਸਾਹਿਬਜ਼ਾਦਿਆਂ ਦੇ ਗੋਡਿਆਂ ਤੱਕ ਪਹੁੰਚੀ ਤਾਂ ਦੀਵਾਰ ਠੀਕ ਬਣ ਨਹੀਂ ਰਹੀ ਸੀ। ਦੋਹਾਂ ਬੱਚਿਆਂ ਦੇ ਗੋਡਿਆਂ ਨੂੰ ਛੈਣੀ ਨਾਲ ਛਿੱਲ ਦਿੱਤਾ ਗਿਆ। ਦੀਵਾਰ ਵਿੱਚ ਹਰ ਲਾਈ ਜਾਂਦੀ ਇੱਟ ਨਾਲ ਉਹਨਾਂ ਨੂੰ ਧਰਮ ਤਿਆਗਣ ਲਈ ਕਿਹਾ ਜਾਂਦਾ ਸੀ, ਪਰ ਬੱਚੇ ਆਪਣੀ ਦਾਦੀ ਮਾਂ ਦੇ ਕਹਿਣ ਅਨੁਸਾਰ ਮੁਸਕਰਾਉਂਦੇ ਹੋਏ ਵਾਹਿਗੁਰੂ ਦਾ ਸਿਮਰਨ ਕਰਨ ਵਿੱਚ ਲੀਨ ਸਨ। ਦੀਵਾਰ ਜਦੋਂ ਉਹਨਾਂ ਦੀਆਂ ਛਾਤੀਆਂ ਤੱਕ ਪੁੱਜ ਗਈ ਤਾਂ ਦੋਵੇਂ ਸਾਹਿਬਜ਼ਾਦੇ ਬੇਹੋਸ਼ ਹੋ ਗਏ। ਦੀਵਾਰ ਡਿੱਗ ਪਈ। ਦੀਵਾਰ ਡਿੱਗਣ ਦੀ ਆਵਾਜ਼ ਕਾਫੀ ਦੂਰ ਬੈਠੇ ਲੋਕਾਂ ਨੂੰ ਵੀ ਸੁਣਾਈ ਦਿੱਤੀ। ਜਲਾਦਾਂ ਨੇ ਬੇਹੋਸ਼ ਪਏ ਬੱਚਿਆਂ ਦੀ ਧੌਣ ਥੱਲੇ ਗੋਡਾ ਦੇ ਕੇ ਉਹਨਾਂ ਦੀ ਸ਼ਾਹ ਰਗ ਕੱਟ ਦਿੱਤੀ।
ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ ਕਿ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਤਾਂ ਦੋ ਢਾਈ ਮਿੰਟ ਵਿੱਚ ਹੀ ਸ਼ਹੀਦ ਹੋ ਗਏ, ਪਰ ਸਾਹਿਬਜ਼ਾਦਾ ਫਤਿਹ ਸਿੰਘ ਦੇ ਅੱਧੀ ਘੜੀ ਲਗਭਗ ਬਾਰਾਂ ਮਿੰਟ ਪੈਰ ਹਿਲਦੇ ਰਹੇ, ਲਹੂ ਸਿੰਮਦਾ ਰਿਹਾ, ਫਿਰ ਜਾ ਕੇ ਉਹਨਾਂ ਨੇ ਆਪਣੇ ਪ੍ਰਾਣ ਤਿਆਗੇ। ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਇਹ ਸਮਾਂ ਪੌਣੇ ਗਿਆਰਾਂ ਤੋਂ ਲੈ ਕੇ ਸਾਢੇ ਗਿਆਰਾਂ ਵਜੇ ਤੱਕ ਦਾ ਮੰਨਿਆ ਜਾਂਦਾ ਹੈ। ਇਸੇ ਲਈ ਪਿਛਲੇ ਕੁਝ ਸਾਲਾਂ ਤੋਂ ਸਿੰਘ ਸਾਹਿਬਾਨ ਵੱਲੋਂ ਇਹ ਹੁਕਮ ਜਾਰੀ ਕੀਤਾ ਗਿਆ ਕਿ ਇਸ ਸਮੇਂ ਦੌਰਾਨ ਹਰ ਸਿੱਖ, ਚਾਹੇ ਉਹ ਦੁਨੀਆ ਦੇ ਕਿਸੇ ਵੀ ਕੋਨੇ ਵਿੱਚ ਬੈਠਾ ਹੋਵੇ, ਵਾਹਿਗੁਰੂ ਦਾ ਸਿਮਰਨ ਕਰੇ। ਇਹੀ ਦਸ਼ਮੇਸ਼ ਪਿਤਾ ਦੇ ਛੋਟੇ-ਛੋਟੇ ਲਾਲਾਂ ਨੂੰ ਸਾਡੀ ਸੱਚੀ ਸ਼ਰਧਾਂਜਲੀ ਹੋਵੇਗੀ। ਇਸ ਤਰ੍ਹਾਂ ਗੋਬਿੰਦ ਦੇ ਲਾਲ ਸਿੱਖੀ ਸਿਦਕ ਤੋਂ ਨਾ ਹਾਰੇ, ਹੱਸਦੇ ਹੱਸਦੇ ਆਪਣੀਆਂ ਜਾਨਾਂ ਵਾਰ ਗਏ। ਸਰਹੰਦ ਸ਼ਹਿਰ ਤੇ ਇਸ ਲਹੂ ਭਿੱਜੀ ਦੀਵਾਰ ਨੂੰ ਰਹਿੰਦੀ ਦੁਨੀਆ ਤੱਕ ਅਮਰ ਕਰ ਗਏ। ਇਹ ਸਾਰਾ ਇਤਿਹਾਸ ਸੁਣਾਉਂਦੇ ਹੋਏ ਸਾਡੀਆਂ ਵੀ ਅੱਖਾਂ ਨਮ ਹੋ ਚੁੱਕੀਆਂ ਨੇ। ਸਾਡਾ ਸਿਰ ਝੁਕਦਾ ਉਹ ਨਿੱਕੇ ਸਾਹਿਬਜ਼ਾਦਿਆਂ ਦੇ ਅੱਗੇ, ਮਾਤਾ ਗੁਜਰੀ ਜੀ ਅੱਗੇ ਤੇ ਪਿਤਾ ਦਸ਼ਮੇਸ਼ ਜੀ ਦੇ ਅੱਗੇ। ਧੰਨ ਜਿਗਰਾ ਉਹ ਸਾਰੇ ਹੀ ਪਰਿਵਾਰ ਦਾ ਜਿਨ੍ਹਾਂ ਨੇ ਸਾਡੇ ਲਈ ਇੰਨੀਆਂ ਵੱਡੀਆਂ ਕੁਰਬਾਨੀਆਂ ਦਿੱਤੀਆਂ ਨੇ। ਅਸੀਂ ਸੌ ਜਨਮ ਲੈ ਕੇ ਵੀ ਉਹ ਦੇਣਾ ਨਹੀਂ ਦੇ ਸਕਾਂਗੇ। ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।